ਬਾਬਾ ਜੀ, ਬੇਨਤੀ ਹੈ ਕਿ ਮੈਂ ਜਦੋਂ ਭਜਨ ਸਿਮਰਨ ਤੇ ਬੈਠਦਾ ਜਾਂ ਵੈਸੇ ਵੀ ਚੱਲਦਾ ਫਿਰਦਾ, ਤਾਂ ਕੁਝ ਆਵਾਜ਼ਾਂ, ਕੁਝ ਲੁਭਾਵਨੀਆਂ, ਕੁਝ ਮਿੱਠੀਆਂ, ਕੁਝ ਗਾਈਡਿੰਗ, ਕਿਸ ਤਰ੍ਹਾਂ ਗੁਰਬਾਣੀ ਦੀਆਂ ਵੀ, ਪਿਕਚਰਾਂ ਦੀਆਂ ਵੀ ਜਾਂ ਹੋਰ ਕਈ ਪ੍ਰਕਾਰ ਦੀਆਂ ਆਵਾਜ਼ਾਂ ਆਉਂਦੀਆਂ ਨੇ। ਮਸਲਨ ਮਾਇਆ ਨਾਰ ਪੜੀ ਤੇਰੇ ਪਿੱਛੇ ਕਿਉਂ ਨਹੀਂ ਛੁੱਟਦਾ, ਇਸ ਤਰ੍ਹਾਂ ਹੀ ਉਹ ਦਿਆਲ ਤੇਰੀ ਦਇਆ ਵਿਚਾਰੇ, ਇਸ ਤਰ੍ਹਾਂ ਦੀ ਮਸਲਨ। ਤੇ ਜਾਂ ਬੁੱਲੇ ਸ਼ਾਹ ਜੇ ਕੋਈ ਸਾਨੂੰ ਇਸ ਤਰ੍ਹਾਂ ਆਖੇ, ਇਸ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ।
ਬੇਟਾ, ਆਪਾਂ ਨਹੀਂ ਧਿਆਨ ਦੇਣਾ। ਇਹ ਨਾ ਜੋ ਵੀ ਮਨ ਤੇ ਉੱਤੇ ਗਹਿਰਾ ਪ੍ਰਭਾਵ ਪੈ ਜੇ, ਮਨ ਵਿੱਚ ਤਾਕਤ ਹੈ ਕਿ ਬਾਰ-ਬਾਰ ਉਹਨਾਂ ਨੂੰ ਸਾਹਮਣੇ ਰੱਖੂਗੀ। ਠੀਕ ਹੈ? ਸਾਨੂੰ ਸਿਰਫ ਇੱਕ ਚੀਜ਼ ਚਾਹੀਦੀ ਹੈ, ਉਹ ਸ਼ਬਦ ਹੈ। ਤਾਂ ਸ਼ਬਦ ਔਰ ਲਫ਼ਜ਼ ਬਹੁਤ ਅਲੱਗ-ਅਲੱਗ ਚੀਜ਼ ਹੈ। ਸੋ ਇਸ ਕਰਕੇ ਆਪਾਂ ਲਫ਼ਜ਼ਾਂ ਤੋਂ ਅੱਗੇ ਵਧਣਾ ਹੈ। ਸੋ ਇਸ ਕਰਕੇ ਇਹਨਾਂ ਤੇ ਧਿਆਨ ਨਾ ਦਿਓ। ਤੁਸੀਂ ਤਾਂ ਧਿਆਨ ਇਕਾਗਰ ਕਰਕੇ ਸਿਮਰਨ ਦੇ ਨਾਲ ਜੋੜੋ। ਜਿਵੇਂ ਜਿਵੇਂ ਇਕਾਗਰਤਾ ਆਊਗੀ, ਸ਼ਬਦ ਸੁਣਾਈ ਦੇਊਗਾ, ਉਹਦੇ ਨਾਲ ਆਪਣੇ ਆਪ ਨੂੰ ਜੋੜੋ।
ਤੇ ਬਾਬਾ ਜੀ, ਸ਼ਬਦ ਵੀ ਸੁਣਦਾ ਹੈ, ਚਾਹੇ ਹਲਕਾ, ਚਾਹੇ ਸਮਟਾਈਮਸ ਤੇਜ਼ ਵੀ।
ਤੁਸੀਂ ਸੁਣੋ।
ਤੇ ਪਰ ਲੇਟ ਕੇ ਹੁਣ ਮੇਰੇ ਕੋਲ ਹੁੰਦਾ ਹੈ, ਲੇਟ ਕੇ ਜਾਂ ਪੈ ਕੇ ਹੀ ਤਵੱਜਾ ਭਾਵੇਂ ਉਧਰ ਦੇਵਾਂ, ਲੇਕਿਨ ਜੇ ਮੈਂ ਕਹਾਂ ਬਈ ਮੇਰੇ ਕੋਲ ਇਸ ਤਰ੍ਹਾਂ ਕੁਰਸੀ ਤੇ ਬੈਠ ਕੇ ਥੋੜੀ ਦੇਰ ਜਾਂ ਵੈਸੇ ਚੌਂਕੜੀ ਮਾਰ ਕੇ ਥੋੜੀ ਦੇਰ ਹੀ ਹੁੰਦਾ ਹੈ।
ਬੇਟਾ, ਉਹਨੇ ਆਪਣੀ ਕੋਸ਼ਿਸ਼ ਦੇਖਣੀ ਹੈ। ਮਾਲਿਕ ਸਾਡੀ ਅਵਸਥਾ ਜਾਣਦਾ ਹੈ ਕਿ ਆਪਾਂ ਕਿਵੇਂ ਕਰ ਸਕਦੇ ਹਾਂ, ਕਿੰਨਾ ਕਰ ਸਕਦੇ ਹਾਂ, ਉਸ ਤੋਂ ਕੋਈ ਛੁਪਿਆ ਨਹੀਂਗਾ। ਠੀਕ ਹੈ? ਕੋਸ਼ਿਸ਼ ਤਾਂ ਇਹੀ ਰਹਿਣੀ ਚਾਹੀਦੀ ਹੈ ਕਿ ਜਿਹੜਾ ਆਪਾਂ ਨੂੰ ਆਸਨ ਦੱਸਿਆ ਗਿਆ ਹੈ ਕਿ ਉਹਦੇ ਵਿੱਚ ਬਹਿ ਕੇ ਆਪਾਂ ਸੁਣੀਏ, ਮਗਰ ਸ਼ਬਦ ਤਾਂ 24 ਘੰਟੇ ਵੱਜ ਰਿਹਾ। ਜਦੋਂ ਵੀ ਸੁਣਦਾ ਹੈ, ਸੁਣੋ।
ਠੀਕ ਠੀਕ ਹੈ।
ਬਾਬਾ ਜੀ, ਗਲਤੀਆਂ ਤਾਂ ਮੇਰੇ ਕੋਲ ਬਹੁਤ ਹੋਈਆਂ ਨੇ। ਮੈਂ ਉਹਨਾਂ ਦੀ ਮਾਫੀ ਮੰਗਣਾ ਚਾਹੁੰਦੀ ਪਹਿਲਾਂ ਤਾਂ।
ਬੇਟਾ, ਇੱਥੇ ਖੜੇ ਹੋ ਕੇ ਮੇਰੇ ਤੋਂ ਮਾਫੀ ਮੰਗਣ ਦੇ ਨਾਲ ਕੋਈ ਨਹੀਂ ਮਿਲਣਾ ਬੇਟਾ। ਮੈਂ ਪਹਿਲਾਂ ਵੀ ਅਰਜ਼ ਕੀਤੀ ਨਾ ਬੇਟਾ, ਕਰਮ ਆਪਣੇ ਕਿਵੇਂ ਬਣਦੇ ਆ ਬੇਟਾ? ਜੋ ਵੀ ਆਪਣੀ ਕਰਨੀ ਹੈ, ਭਾਵੇਂ ਚੰਗੀ ਹੈ, ਭਾਵੇਂ ਮਾੜੀ ਹੈ, ਉਹਦੇ ਨਾਲ ਆਪਣੇ ਕਰਮ ਬਣਦੇ ਆ। ਕਰਮਾਂ ਨਾਲ ਜ਼ਿੰਮੇਵਾਰੀਆਂ ਜੁੜੀਆਂ ਹੋਈਆਂ ਬੇਟਾ। ਹੁਣ ਅਸੀਂ ਸੋਚਦੇ ਹਾਂ ਕਿ ਕਿਸੇ ਧਰਮ ਸਥਾਨ ਤੇ ਜਾ ਕੇ ਜਾਂ ਖੜੇ ਹੋ ਕੇ ਐ ਮੰਗਣ ਦੇ ਨਾਲ ਮਿਲੂਗਾ, ਨਹੀਂ ਮਿਲੂਗਾ ਬੇਟਾ। ਮੇਰਾ ਕੰਮ ਇਹ ਨਹੀਂ ਕਿ ਤੁਹਾਨੂੰ ਇੱਕ ਝੂਠੀ ਤਸੱਲੀ ਚੋਂ ਕੱਢ ਕੇ ਦੂਜੀ 'ਚ ਫਸਾ ਦੇਵਾਂ। ਸੋ ਕਰਮਾਂ ਦਾ ਹਿਸਾਬ ਕਿਤਾਬ ਤਾਂ ਬੇਟਾ ਹਰੇਕ ਨੇ ਦੇਣਾ ਹੈ। ਭਾਵੇਂ ਆਪਾਂ ਵੱਡੇ ਆਂ, ਛੋਟੇ ਆਂ, ਕਰਮਾਂ ਦਾ ਹਿਸਾਬ ਕਿਤਾਬ ਤਾਂ ਆਪਾਂ ਦੇਣਾ ਹੈ। ਜੇ ਆਪਾਂ ਭਜਨ ਸਿਮਰਨ ਕਰਾਂਗੇ, ਮਾਲਿਕ ਇੰਨੀ ਤਾਕਤ ਬਖਸ਼ੂਗਾ ਕਿ ਆਪਾਂ ਹੱਸਦੇ ਹੱਸਦੇ ਗੁਜ਼ਰ ਜਾਵਾਂਗੇ। ਮਗਰ ਇਹ ਸੋਚੀਏ ਕਿ ਜੀ ਖੜੇ ਹੋ ਕੇ ਇੱਥੇ ਅਸੀਂ ਮਾਫੀ ਮੰਗ ਲਈਏ ਤਾਂ ਮਾਫੀ ਮਿਲ ਜੂਗੀ, ਇਹ ਨਹੀਂ ਹੁੰਦਾ ਬੇਟਾ।
ਬਾਬਾ ਜੀ, ਜੇ ਆਪਾਂ ਡਾਕਟਰ ਦੇ ਅਨੁਸਾਰ ਦਵਾਈ ਦਈਏ, ਪਤੀ ਦੀ ਮ੍ਰਿਤੂ ਹੋ ਜਾਂਦੀ ਹੈ, ਫਿਰ ਵੀ ਕਰਮ ਬਣਦਾ?
ਨਹੀਂ ਬੇਟਾ, ਉਹ ਤਾਂ ਹੁਣ ਦਵਾਈ ਤਾਂ ਦੇਣੀ ਹੈ ਮਰੀਜ਼ ਨੂੰ ਬੇਟਾ, ਉਹਦੇ ਵਿੱਚ ਤੁਹਾਡਾ ਕੀ ਕਰਮ ਹੈਗਾ ਬੇਟਾ? ਤੁਸੀਂ ਤਾਂ ਭਲਾ ਹੀ ਸੋਚਿਆ ਉਹਨਾਂ ਦਾ।
ਹਾਂਜੀ।
ਹਾਂ, ਐ ਨਹੀਂ ਸੋਚੀਦਾ।
ਬਾਬਾ ਜੀ, ਮੈਨੂੰ ਹਿੰਮਤ ਦਿਓ ਮੈਨੂੰ ਭਜਨ ਸਿਮਰਨ ਕਰਨ ਦੀ। ਮੇਰੇ ਬੱਚੇ ਵੀ ਜੋ ਚਾਹੁੰਦੇ ਉਹਨਾਂ ਨੂੰ ਹਿੰਮਤ ਦਿਓ, ਜੋ ਚਾਹੁੰਦੇ ਭਜਨ ਸਿਮਰਨ ਕਰਨ ਦੀ, ਅੱਗੇ ਵਧਣ ਦੀ ਹਿੰਮਤ ਦਿਓ ਸਾਰਿਆਂ ਨੂੰ, ਸਾਰੇ ਪਰਿਵਾਰ ਨੂੰ ਬਾਬਾ ਜੀ।
ਕੋਈ